ਅੱਜ ਦੇਖੋ ਤੁਸੀਂ ਕਿੱਥੇ ਤੱਕ ਰੌਣਕਾਂ ਪਹੁੰਚ ਗਈਆਂ। ਜਿਵੇਂ ਆਪਾਂ ਪਿਛਲੇ ਦੋ ਦਿਨ ਤਿੰਨ ਦਿਨਾਂ ਦਾ ਜਿਹੜਾ ਪਹਿਲਾਂ ਵੀ ਕਵਰੇਜ ਦਿਖਾਈ ਆ ਤੁਹਾਨੂੰ, ਪਰ ਅੱਜ ਸੰਗਤ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਪਹੁੰਚੀ ਹੈ। ਦੇਖੋ ਤੁਸੀਂ, ਦੋਨੋਂ ਸਾਈਡਾਂ ਦੇ ਉੱਪਰ ਟ੍ਰੈਫਿਕ ਫੁੱਲ ਜਾ ਰਹੀ ਹੈ। ਦੇਖੋ ਦੇਖੋ ਜੀ, ਰਾੜਾ ਸਾਹਿਬ ਤੋਂ ਵੀ ਸੰਗਤ ਕਾਫੀ ਗਿਣਤੀ ਦੇ ਵਿੱਚ ਆਈ ਆ। ਆਹ ਦੇਖੋ, ਇਹ ਬਾਬਾ ਜੀ ਵੀ ਜਿਹੜੇ ਚਿੱਟੇ ਵਸਤਰਾਂ ਦੇ ਵਿੱਚ ਪਹੁੰਚੇ ਨੇ। ਦੇਖੋ ਜੀ, ਬਹੁਤ ਸੰਗਤ ਆ ਰਹੀ ਹੈ ਇੱਥੇ, ਤੁਸੀਂ ਦੇਖ ਰਹੇ ਹੋ। ਅੱਗੇ ਤੁਸੀਂ ਦੇਖ ਰਹੇ ਹੋ ਝੂਲੇ, ਝੂਲੇ ਚੱਲ ਰਹੇ ਨੇ ਤੇ ਬੱਚੇ ਇੰਜੋਏ ਕਰ ਰਹੇ ਨੇ ਝੂਲਿਆਂ ਦੇ ਵਿੱਚ। ਦੇਖੋ ਜੀ, ਜਿਹੜੀਆਂ ਮਾਈਆਂ ਨੇ ਉਹ ਦੁਕਾਨਦਾਰੀ ਵੀ ਕਰ ਰਹੀਆਂ ਨੇ ਸ਼ਾਪਸ ਤੇ। ਬਾਕੀ ਤੁਸੀਂ ਵਿਊ ਦੇਖੀ ਜਾਓ, ਵਾਰ-ਵਾਰ ਜੀ ਕਰਦਾ ਤੁਹਾਨੂੰ ਦਿਖਾਉਣ ਲਈ। ਦੇਖੋ ਬੱਚੇ ਮਸਤੀ ਕਰਦੇ। ਇਹ ਸਾਡੇ ਬੂਟਾ ਜੀ, ਇਹ ਵੀ ਪਹੁੰਚੇ ਨੇ ਦੇਖੋ ਬਹੁਤ ਦੂਰੋਂ। ਆਹ ਦੇਖੋ ਜੀ, ਵੱਡੇ ਝੂਲਿਆਂ ਦੇ ਝੂਟੇ ਲੈਣ ਵਾਸਤੇ ਕਿੰਨੇ ਲੋਕ ਜਿਹੜੇ ਤਿਆਰ ਖੜੇ ਨੇ ਆਪਣੀ ਵਾਰੀ ਦੀ ਉਡੀਕ ਦੇ ਵਿੱਚ। ਨਾਲੇ ਇੱਥੇ ਭੈਣੀ ਸਾਹਿਬ ਦੇ ਜਿਹੜੇ ਜਿਹੜੇ ਡਰਿੰਕਸ ਨੇ ਭੈਣੀ ਸਾਹਿਬ ਵਾਲਿਆਂ ਦੇ, ਦੁੱਧ, ਲੱਸੀ, ਮਿਲਕ, ਬਦਾਮ, ਉਹਨਾਂ ਦੀ ਸਟਾਲ ਹੈ। ਤੇ ਆਹ ਦੇਖੋ ਤੁਸੀਂ ਇੱਥੇ ਨਿਸ਼ਾਨੇਬਾਜ਼ੀ, ਜਿਹੜੀ ਰਾਈਫਲ ਨਾਲ ਨਿਸ਼ਾਨੇਬਾਜ਼ੀ ਹੁੰਦੀ ਹੈ, ਉਹ ਕੱਲ੍ਹ ਵੀ ਦਿਖਾਇਆ ਸੀ ਤੁਹਾਨੂੰ। ਦੇਖੋ ਤੁਸੀਂ, ਲਓ ਜੀ, ਇਹ ਹੁਣ ਆਪਾਂ ਪਟਿਆਲਾ ਸਾਈਡ ਨੂੰ ਜਾ ਰਹੇ ਹਾਂ। ਆਹ ਦੇਖੋ ਜੀ, ਬੱਚੇ ਮਾਰਦੇ ਨੇ ਚੀਕਾਂ। ਪਹਿਲਾਂ ਤਾਂ ਬਹਿੰਦੇ ਨੇ ਝੂਲੇ ਦੇ ਵਿੱਚ ਤੇ ਫੇਰ ਥੋੜਾ ਜਿਹਾ ਡਰਦੇ ਨੇ। ਦੇਖੋ ਜੀ ਸੰਗਤ, ਦੇਖੋ ਜੀ ਸੰਗਤਾਂ ਸ਼ਾਪਿੰਗ ਕਰਦੀਆਂ।
ਹਾਂਜੀ, ਹੁਣ ਆਪਾਂ ਬੱਸ ਸਟੈਂਡ ਦੇ ਨੇੜੇ ਆ ਗਏ। ਜਿਵੇਂ ਮੈਂ ਤੁਹਾਡੀ ਜਾਣਕਾਰੀ ਲਈ ਪਹਿਲੀਆਂ ਵੀਡੀਓਜ਼ ਵਿੱਚ ਵੀ ਦੱਸਿਆ ਵੀ ਇਹ ਸਥਾਨ ਸੰਤ ਬਾਬਾ ਈਸਰ ਸਿੰਘ ਦਾ ਜਨਮ ਸਥਾਨ ਪਿੰਡ ਆਲੋਵਾਲ ਪਟਿਆਲੇ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਆ ਨੇੜੇ ਸਾਹਮਣੇ ਜਿੱਥੇ ਤੁਹਾਨੂੰ ਬੱਸ ਖੜੀ ਦਿਖਾਈ ਦੇ ਰਹੀ ਹੈ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਇਹ ਇਸ ਪਿੰਡ ਦਾ ਬੱਸ ਸਟੈਂਡ ਹੈ। ਤੇ ਤੁਸੀਂ ਜਦੋਂ ਵੀ ਕਦੇ ਇਸ ਸਥਾਨ ਦੇ ਦਰਸ਼ਨ ਕਰਨੇ ਨੇ ਤਾਂ ਬਾਏ ਬੱਸ ਵੀ ਆ ਸਕਦੇ ਹੋ, ਪਟਿਆਲੇ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ। ਦੇਖੋ ਕਿਵੇਂ ਸੰਗਤ ਆ ਰਹੀ ਆ, ਕਾਰਾਂ, ਸਕੂਟਰਾਂ, ਗੱਡੀਆਂ ਤੇ ਵੱਡੇ ਵਹੀਕਲਸ ਵਿੱਚ ਵੀ ਆ ਰਹੀ ਆ, ਟਰਾਲੀਆਂ ਦੇ ਵਿੱਚ। ਆਹ ਦੇਖੋ ਜੀ ਆਪਣੇ ਜਿਹੜੇ ਸਬਸਕ੍ਰਾਈਬਰ ਨੇ। ਦੇਖੋ ਸੰਗਤ ਕਿੱਡੀ ਕਿੱਡੀ ਦੂਰੋਂ ਪਹੁੰਚੀ ਹੈ। ਆਹ ਦੇਖੋ ਜੀ, ਜਿੱਥੇ ਤੁਹਾਨੂੰ ਦੱਸਿਆ ਤੀ ਵੀ ਸ਼ਰਟਾਂ ਦੇ ਉੱਪਰ ਜਿਹੜੀਆਂ ਬੱਚਿਆਂ ਦੀਆਂ ਤਸਵੀਰਾਂ ਜਾਂ ਕੋਈ ਵੀ ਤਸਵੀਰ ਤੁਸੀਂ ਪ੍ਰਿੰਟ ਕਰਾਉਣੀ ਆ ਤਾਂ ਆਹ ਵੀਰ ਨੇ ਇੱਥੇ ਲਾਇਆ ਯੂਨਿਟ। ਦੇਖੋ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਜਿਹੜਾ ਸਮਾਗਮ ਚੱਲ ਰਿਹਾ ਉੱਥੇ ਲਾਇਆ। ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਇੱਥੇ ਲਾਏ ਨੂੰ। ਦੇਖੋ ਆਹ ਹੁਣ ਫੋਟੋਆਂ ਜਿਹੜੀਆਂ ਕਿਵੇਂ ਇਹਨਾਂ ਨੇ ਇਹਦੇ ਤੇ ਪ੍ਰਿੰਟ ਕਰੀਆਂ ਨੇ ਉਹ ਤੁਸੀਂ ਦੇਖੋ। ਆਹ ਦੇਖੋ ਹੁਣ ਇਹ ਇਸ ਡਾਈ ਦੇ ਵਿੱਚੋਂ ਕੱਢਿਆ ਇਹਨਾਂ ਨੇ ਤੇ ਫੋਟੋ ਪ੍ਰਿੰਟ ਹੋ ਗਈ ਸ਼ਰਟ ਦੇ ਉੱਪਰ। ਦੇਖੋ ਦੋਨੋਂ ਸਾਈਡਾਂ ਦੇ ਉੱਪਰ।
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਪਹੁੰਚੇ ਹਾਂ ਬਾਬਾ ਈਸ਼ਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਿੰਡ ਆਲੋਅਰਕ ਨੀਅਰ ਪਟਿਆਲਾ। ਜੇ ਕਿਸੇ ਮੇਰੇ ਵੀਰ ਨੇ, ਕਸਟਮਰ ਨੇ ਸਾਤੋਂ ਟੀ-ਸ਼ਰਟਾਂ ਪ੍ਰਿੰਟ ਕਰਵਾਉਣੀਆਂ ਨੇ ਜਾਂ ਕੋਈ ਵੀ ਲੋਗੋ ਲਗਵਾਉਣਾ ਹੋਵੇ ਤਾਂ ਸਾਡਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਅਠੱਤਰ ਇੱਕ ਸੌ ਅਠਤਾਲੀ ਵੀਹ ਚਾਰ ਸੌ ਸੋਲਾਂ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈਗਾ। ਹਾਂਜੀ, thank you sir ਜੀ। ਨੈਕਸਟ ਪ੍ਰੋਗਰਾਮ ਸਾਡਾ ਲੁਧਿਆਣੇ ਦੇ ਕੋਲ ਆ ਬਾਬਾ ਝਾੜ ਸਾਹਿਬ, ਅਸੀਂ ਉੱਥੇ ਜਾਵਾਂਗੇ। ਮਤਲਬ ਸਾਡੀਆਂ ਦਸ ਬਾਰਾਂ ਸ਼ੋਪ ਨੇ, ਅਸੀਂ ਉੱਥੇ ਲਗਾਉਣਾ ਮੇਲਾ ਛੇ ਤੇ ਸੱਤ ਤਰੀਕ ਦਾ ਜੀ।
ਹੁਣ ਆਪਾਂ ਬੱਸ ਸਟੈਂਡ ਦੇ ਨੇੜੇ ਆ ਗਏ। ਦੇਖੋ ਤੇ ਇਸ ਬੱਸ ਸਟੈਂਡ ਤੋਂ ਹੀ ਜਿਹੜਾ ਸਿੱਧਾ ਰਸਤਾ ਜਾਂਦਾ ਉਹ ਗੁਰਦੁਆਰਾ ਭੋਰਾ ਸਾਹਿਬ ਨੂੰ ਜਾਂਦਾ, ਉਹ ਤੁਹਾਨੂੰ ਦਿਖਾਉਂਦੇ ਆ ਹੁਣ ਅੱਗੇ। ਤੁਸੀਂ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹੋ ਤੇ ਜਿਹੜੇ ਵੀ ਮੇਰੇ ਵੀਰ ਇਸ ਚੈਨਲ ਦੇ ਉੱਪਰ ਨਵੇਂ ਨੇ ਤਾਂ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਇਹੋ ਜਿਹੀਆਂ ਹੀ ਹੋਰ ਵਧੀਆ ਵਧੀਆ ਵੀਡੀਓਜ਼ ਜਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਜਾਂ ਟੂਰਿਸਟ ਪਲੇਸਿਸ ਦੀਆਂ ਵੀਡੀਓਜ਼ ਦਿਖਾ ਸਕੀਏ। ਆਹ ਦੇਖੋ ਜੀ ਸੰਗਤ, ਕਿਹੜੇ ਪਿੰਡੋਂ ਆਏ ਹੋ ਬਾਈ? ਸੇਖੂਪੁਰ ਤੋਂ ਆਏ ਹੋ, ਠੀਕ ਹੈ ਠੀਕ ਹੈ। ਬਾਬਾ ਜੀ ਜਿੱਥੇ ਢੱਡਰੀਆਂ ਵਾਲੇ ਬਾਬਾ ਜੀ ਦਾ ਗੁਰਦੁਆਰਾ, ਉੱਥੋਂ ਆਈ ਆ ਸੰਗਤ। ਤੇ ਦੇਖੋ ਤੁਸੀਂ ਕਿੰਨੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ ਨਿਰੰਤਰ, ਇਹ ਕਈ ਦਿਨਾਂ ਤੋਂ ਐਵੇਂ ਹੀ ਇਹ ਭੀੜ ਬਣੀ ਹੋਈ ਹੈ। ਤੇ ਅੱਗੇ ਤੁਸੀਂ ਦੇਖਿਆ ਗੁਰਦੁਆਰਾ ਭੋਰਾ ਸਾਹਿਬ, ਤੁਸੀਂ ਸਾਡੇ ਨਾਲ ਬਣੇ ਰਹੋ। ਜਿਵੇਂ ਨਿਰੰਤਰ ਲੰਗਰ ਵੀ ਆਪਾਂ ਤੁਹਾਨੂੰ ਦਿਖਾਏ ਨੇ ਤੇ ਲੱਗੇ ਹੋਏ ਨੇ, ਪਰ ਸੰਗਤਾਂ ਕੁਝ ਸਟਾਲਾਂ ਦੇ ਉੱਪਰੋਂ ਵੀ ਪੇੜ ਵੀ ਖਾਂਦੀਆਂ ਨੇ। ਦੇਖੋ ਭੇਲਪੂਰੀ, ਇਹਦੇ ਵੀ ਨਜ਼ਾਰੇ ਲੈ ਰਹੇ ਨੇ ਲੋਕ। ਇਹ ਗੁਰਦੁਆਰਾ ਭੋਰਾ ਸਾਹਿਬ ਤੋਂ ਆ ਰਹੀ ਹੈ ਸੰਗਤ। ਦੇਖੋ ਜਿਵੇਂ ਪਹਿਲਾਂ ਖੂਨਦਾਨ ਕੈਂਪ, ਚਾਰ ਪੰਜ ਜਗ੍ਹਾ ਤੇ ਖੂਨਦਾਨ ਕੈਂਪ ਲੱਗੇ ਹੋਏ ਨੇ ਤੇ ਤੁਹਾਨੂੰ ਪਹਿਲਾਂ ਵੀ ਦਿਖਾਏ ਨੇ, ਅੱਜ ਵੀ ਇਹ ਖੂਨਦਾਨ ਕੈਂਪ ਲੱਗਿਆ ਜਿਹੜਾ। ਇਹ ਬਾਈ ਤੋਂ ਪੁੱਛਦੇ ਆ ਕਿੰਨੇ ਕੁ ਯੂਨਿਟ ਇਹਨਾਂ ਨੇ ਕਲੈਕਟ ਕਰ ਲਏ ਤਿੰਨ ਚਾਰ ਦਿਨਾਂ 'ਚ। ਹਾਂਜੀ ਮੈਮ, ਕਿੰਨੇ ਕੁ ਯੂਨਿਟ ਤੁਸੀਂ ਕਲੈਕਟ ਕੀਤੇ ਨੇ, ਮਾੜਾ ਜਿਹਾ ਦੱਸਿਓ। ਕਿਹੜੀ ਸੰਸਥਾ ਕਰਵਾ ਰਹੀ ਹੈ ਇਹ ਬਲੱਡ?
ਜਾਗ ਜਾਗਦੇ ਰਹੋ ਕਲੱਬ। ਮੈਂ ਨਹੀਂ ਬੋਲਣਾ।
ਇਹ ਆਪਣਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਜਿਹੜਾ ਜਨਮ ਦਿਹਾੜਾ ਭਰ ਰਿਹਾ, ਇੱਕ ਸੌ ਵੀਹਵਾਂ ਜਨਮ ਦਿਹਾੜਾ ਇਹ, ਉਹਨੂੰ ਸਮਰਪਿਤ ਆ ਜਿਹੜਾ ਜਾਗਦੇ ਰਹੋ ਕਲੱਬ ਪਟਿਆਲਾ ਮਿਸ਼ਨ ਲੋਕ ਸੇਵਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਸੇਵਾਵਾਂ ਲਗਾਤਾਰ ਕਲੱਬ ਦੀਆਂ ਚੱਲਦੀਆਂ ਰਹਿੰਦੀਆਂ ਨੇ। ਹਰ ਮਹੀਨੇ ਦੀ ਜਿਹੜਾ ਤੇਰ੍ਹਾਂ ਤਰੀਕ ਨੂੰ ਜਿਹੜਾ ਖੂਨਦਾਨ ਕੈਂਪ ਲੱਗਦਾ, ਰਜਿੰਦਰਾ ਹੋਸਪਿਟਲ ਪਟਿਆਲਾ ਵਿਖੇ ਲਗਾਇਆ ਜਾਂਦਾ। ਉਹ ਹੋਰ ਵੱਖ-ਵੱਖ ਜਾਗਦੇ ਰਹੋ ਕਲੱਬ ਵੱਲੋਂ ਜਿਹੜੇ ਖੂਨਦਾਨ ਕੈਂਪ ਵੱਖ-ਵੱਖ ਥਾਵਾਂ 'ਤੇ ਲਗਾਏ ਜਾਂਦੇ ਨੇ। ਕਿਸੇ ਵੀ ਜਿਹੜਾ ਲੋੜਵੰਦ ਮਰੀਜ਼ ਨੂੰ ਜਾਂ ਐਮਰਜੈਂਸੀ ਤੌਰ 'ਤੇ ਜੇ ਕਿਸੇ ਨੂੰ ਵੀ ਲੋੜ ਪੈਂਦੀ ਹੈ ਬਲੱਡ ਦੀ, ਤਾਂ ਜਿਹੜਾ ਜਾਗਦੇ ਰਹੋ ਕਲੱਬ ਹੈ ਉਹ ਹਮੇਸ਼ਾ ਦਿਨ ਰਾਤ ਤਤਪਰ ਰਹਿੰਦਾ। ਜਦੋਂ ਵੀ ਸਾਨੂੰ ਕੋਈ ਐਮਰਜੈਂਸੀ ਕਾਲਾਂ ਆਉਂਦੀਆਂ ਨੇ ਵੀ ਬਲੱਡ ਦੇ ਰਿਗਾਰਡਿੰਗ, ਤਾਂ ਜਿਹੜੀ ਸਾਡੀ ਟੀਮ ਹੈ ਉਹ ਪਹਿਲ ਦੇ ਆਧਾਰ 'ਤੇ ਮਰੀਜ਼ਾਂ ਦੇ ਲੋੜ ਨੂੰ ਦੇਖਦੇ ਹੋਏ ਉਹਨਾਂ ਦੇ ਨਾਲ ਖੜ੍ਹਦੀ ਹੈ ਅਤੇ ਬਲੱਡ ਬੈਂਕਾਂ ਦੇ ਵਿੱਚ ਆਪਣੇ ਡੋਨਰ ਲੈ ਕੇ ਨਾਲ ਜਾ ਕੇ ਬਲੱਡ ਡੋਨੇਟ ਕਰਵਾਉਂਦੀ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਮਹਾਂਦਾਨ ਆ, ਸਭ ਤੋਂ ਵੱਡਾ ਦਾਨ ਹੈ। ਜਿਹੜਾ ਤੁਹਾਡਾ ਜਿਹੜਾ ਦਿੱਤਾ ਹੋਇਆ ਖੂਨ ਆ ਕਿਸੇ ਲੋੜਵੰਦ ਮਰੀਜ਼ ਦੀ ਜ਼ਿੰਦਗੀ ਬਚਾ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਸਾਹਮਣੇ ਸਾਨੂੰ ਜਿਹੜਾ ਰਸਤਾ ਜਾਂਦਾ ਦਿਖਾਈ ਦੇ ਰਿਹਾ, ਇਹ ਗੁਰਦੁਆਰਾ ਭੋਰਾ ਸਾਹਿਬ ਵੱਲ ਦਿਖਾਈ ਦੇ ਰਿਹਾ। ਦੇਖੋ ਕਿੰਨੀਆਂ ਸੰਗਤਾਂ ਇੱਥੇ ਗੁਰੂ ਘਰ ਦੇ ਦਰਸ਼ਨ ਕਰਕੇ ਆ ਰਹੀਆਂ ਨੇ। ਦੇਖੋ, ਇਹ ਸਾਰੀਆਂ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਕੇ ਆ ਰਹੀਆਂ ਨੇ। ਸੱਤ ਮੰਜ਼ਲਾ ਗੁਰੂ ਘਰ ਹੈ ਇਹ, ਜਿੱਥੇ ਸੰਤ ਬਾਬਾ ਈਸਰ ਸਿੰਘ ਜੀ ਦਾ ਜਨਮ ਹੋਇਆ ਸੀ, ਉਸ ਸਥਾਨ ਦੇ ਉੱਪਰ ਬਣਿਆ ਇਹ ਗੁਰਦੁਆਰਾ ਭੋਰਾ ਸਾਹਿਬ। ਹੁਣ ਤੁਹਾਨੂੰ ਅਸੀਂ ਗੁਰਦੁਆਰਾ ਭੋਰਾ ਸਾਹਿਬ ਵੱਲ ਲਿਜਾ ਰਹੇ ਹਾਂ, ਤੁਸੀਂ ਸਾਡੇ ਨਾਲ ਬਣੇ ਰਹੋ। ਪਹਿਲਾਂ ਆਪਾਂ ਪੀਂਦੇ ਹਾਂ ਥੋੜ੍ਹਾ ਜਿਹਾ ਪਾਣੀ, ਫਿਰ ਆਪਾਂ ਚੱਲਦੇ ਹਾਂ ਅੱਗੇ। ਦੋਸਤੋ, ਜਿਹੜਾ ਆਇਆ ਸੰਗਤ ਦੇ ਵਿੱਚ ਕਾਕਾ ਨਿੱਕਾ ਜਿਹਾ, ਕਹਿੰਦਾ ਮੈਨੂੰ ਜ਼ਰੂਰ ਲੈ ਲਿਓ ਅੰਕਲ ਜੀ ਵੀਡੀਓ ਦੇ ਵਿੱਚ। ਆਪਾਂ ਲੈ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰੂਪ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਸਾਰੇ ਸੰਤ ਮਹਾਰਾਜ ਸੰਤ ਈਸ਼ਰ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਤਿੰਨ ਤਰੀਕ, ਚਾਰ ਤਰੀਕ ਅਤੇ ਪੰਜ ਤਰੀਕ ਇੱਥੇ ਨਿੰਬੂ ਦਾ ਨਿੰਬੂ ਪਾਣੀ ਦੇ ਸ਼ਿਕੰਜਵੀ ਦਾ ਲੰਗਰ ਲੱਗ- ਲੱਗਦਾ ਹੈ ਜੀ, ਜਿਸ ਵਿੱਚ ਦੋ ਢਾਈ ਕੁਇੰਟਲ ਰੋਜ਼ ਨਿੰਬੂ ਦੇ ਖਰਚ ਹੋ ਜਾਂਦੇ ਹਨ। ਸੋ ਸੰਗਤ ਦੇ ਅਨੁਸਾਰ ਜਿਵੇਂ ਸੰਗਤ ਸੇਵਾ ਕਰੀ ਜਾਂਦੀ ਹੈ, ਨਿੰਬੂ ਪਾਣੀ ਦਾ ਉਰੇ ਨਿੰਬੂ ਚੱਲਦਾ ਹੈ ਜੀ। ਸਿੰਘ ਮਹਾਰਾਜ ਦੇ ਸੇਵਕ ਚਰਨ ਸੇਵਕ ਬਾਬਾ ਹਰਬੰਸ ਸਿੰਘ ਭਗਤ ਜੀ, ਪਿੰਡ ਬੱਤਾ, ਪਿੰਡ ਪਟਿਆਲੇ ਤੋਂ ਸਰਬੱਤ ਸਾਰੇ ਸੰਗਤ ਉਰੇ ਖੜੀ ਮੌਜੂਦ ਹੈ, ਕੁਝ ਪਿੱਛੇ ਸੇਵਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੋਸਤੋ, ਜਿਵੇਂ ਤੁਹਾਨੂੰ ਦਿਖਾ ਰਿਹਾ ਹਾਂ, ਗੁਰਦੁਆਰਾ ਭੋਰਾ ਸਾਹਿਬ ਵੱਲ ਨੂੰ ਆਪਾਂ ਜਾ ਰਹੇ ਹਾਂ। ਇੱਥੇ ਇੱਕ ਖੂਨਦਾਨ ਕੈਂਪ ਉਹ ਤੁਸੀਂ ਹੋਰ ਦੇਖ ਰਹੇ ਹੋ। ਵੀਰ ਜੀ, ਕਿੰਨੇ ਯੂਨਿਟ ਹੋ ਗਏ? ਸਤਾਈ ਯੂਨਿਟ ਹੋ ਗਏ। ਚਲੋ ਬਹੁਤ ਵਧੀਆ ਹੰਬਲਾ ਮਾਰਿਆ ਇਹਨਾਂ ਨੇ। ਇਹ ਵੀ ਨਿਰੰਤਰ ਇੱਥੇ ਖੂਨਦਾਨ ਕੈਂਪ ਦੀ ਸੇਵਾ ਕਰਦੇ ਨੇ। ਦੇਖੋ ਸੰਗਤ ਆ ਰਹੀ ਹੈ ਗੁਰੂ ਘਰ ਦੇ ਦਰਸ਼ਨ ਕਰਕੇ। ਸਾਹਮਣੇ ਤੁਸੀਂ ਗੁਰੂ ਘਰ ਦੇਖ ਰਹੇ ਹੋ, ਗੁਰਦੁਆਰਾ ਭੋਰਾ ਸਾਹਿਬ, ਸੱਤ ਮੰਜ਼ਿਲਾ ਗੁਰਦੁਆਰਾ ਸਾਹਿਬ ਹੈ। ਪਰ ਜਦੋਂ ਸਮਾਗਮ ਚੱਲਦੇ ਨੇ ਤਾਂ ਸੰਗਤਾਂ ਨੂੰ ਸਿਰਫ ਇੱਕ ਮੰਜ਼ਿਲ ਦਿਖਾਈ ਜਾਂਦੀ ਹੈ। ਪਰ ਜੇਕਰ ਤੁਸੀਂ ਸੱਤ ਦੀਆਂ ਸੱਤ ਮੰਜ਼ਿਲਾਂ ਦੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਦੇ ਉੱਪਰ ਇੱਕ ਵੀਡੀਓ ਪਈ ਹੋਈ ਹੈ ਗੁਰਦੁਆਰਾ ਭੋਰਾ ਸਾਹਿਬ ਦੀ, ਉੱਥੇ ਤੁਸੀਂ ਸੱਤੇ ਮੰਜ਼ਿਲਾਂ ਦੇ ਜਿਹੜੇ ਦਰਸ਼ਨ ਕਰ ਸਕਦੇ ਹੋ ਉਸ ਵੀਡੀਓ ਨੂੰ ਦੇਖ ਕੇ। ਦੇਖੋ ਤੁਸੀਂ ਸਾਹਮਣੇ ਸਾਨੂੰ ਵਿਸ਼ਾਲ ਆਕ੍ਰਿਤੀ ਦੇ ਵਿੱਚ ਬਣਿਆ ਗੁਰਦੁਆਰਾ ਭੋਰਾ ਸਾਹਿਬ ਦਿਖਾਈ ਦੇ ਰਿਹਾ, ਜਿਹੜਾ ਕਿ ਸੱਤ ਮੰਜ਼ਿਲ ਦੇ ਵਿੱਚ ਬਣਿਆ ਹੋਇਆ। ਦੇਖੋ ਸੰਗਤਾਂ, ਕਕਾਰਾਂ ਦੀ ਸੇਵਾ ਚੱਲ ਰਹੀ ਹੈ।
ਦੇਖੋ ਜੀ, ਨਿਰੰਤਰ ਸੰਗਤ ਦਾ ਜਿਹੜਾ ਪ੍ਰਵਾਹ ਹੈ ਉਹ ਚੱਲ ਰਿਹਾ। ਸੰਗਤਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ। ਆਹ ਦੇਖੋ ਜੀ, ਇੱਕ ਖੂਨਦਾਨ ਇਹ ਹੈ, ਖੂਨਦਾਨ ਕੈਂਪ ਲੱਗਿਆ। ਦੇਖੋ ਇਹ ਸੰਗਤ ਜਿਹੜੀ ਖੂਨਦਾਨ ਕਰ ਰਹੀ ਹੈ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਬਹੁਤ ਵਧੀਆ ਉਪਰਾਲਾ ਇਹ। ਇਹ ਆਪਣਾ ਵੀਰ ਹਰਜੀਤ ਕਨਸੂਹੇ ਤੋਂ, ਇਹ ਵੀ ਖੂਨਦਾਨ ਕਰਨ ਆਏ ਨੇ। ਦੇਖੋ, ਆਹ ਦੇਖੋ, ਖੂਨਦਾਨ ਕੈਂਪ ਕਰਨ ਕੈਂਪ ਦੇ ਵਿੱਚ ਖੂਨਦਾਨ ਕਰਨ ਆਏ ਨੇ ਗੁਰੂ ਘਰ ਦੇ ਦਰਸ਼ਨ ਕਰਨ ਵੇਲੇ। ਆਹ ਦੇਖੋ ਜੀ ਬਜੀਦੜੀ ਦਾ ਲੰਗਰ, ਇਹ ਵੀ ਠੰਡੇ ਮਿੱਠੇ ਪਾਣੀ ਦੀ ਜਲ ਦੀ ਸੇਵਾ ਚੱਲ ਰਹੀ ਹੈ। ਇਹ ਸਾਡੇ ਸਰਪੰਚ ਸਾਹਿਬ ਨੇ ਬਜੀਦੜੀ ਤੋਂ, ਅਮਨਦੀਪ। ਦੇਖੋ ਇਹ ਨਿਰੰਤਰ ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਕਰਦਿਆਂ ਨੂੰ। ਦੇਖੋ ਇਹ ਸਾਰੀ ਉਹ ਸੰਗਤ ਬਜੀਦੜੀ ਤੋਂ ਆ ਕੇ ਇੱਥੇ ਬਹੁਤ ਗਰਮੀ ਦੇ ਵਿੱਚ ਵੀ, ਪਰ ਅੱਜ ਥੋੜ੍ਹਾ ਜਿਹਾ ਮੌਸਮ ਠੀਕ ਹੈ, ਗਰਮੀ ਦੇ ਵਿੱਚ ਵੀ ਨਿਰੰਤਰ ਸੇਵਾ ਕਰਦੇ ਰਹੇ ਨੇ। ਆਹ ਸੰਗਤ ਹੁਣ ਦਰਸ਼ਨ ਕਰਕੇ ਆ ਰਹੀ ਹੈ। ਬਾਕੀ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਭੋਰਾ ਸਾਹਿਬ। ਉਹ ਦੇਖੋ ਤੁਸੀਂ ਗੁਰੂ ਮਹਾਰਾਜ ਦੇ ਸੰਤ ਜੀ ਦੇ ਜਨਮ ਦੀ ਮਿਤੀ ਜਾਂ ਉਹਨਾਂ ਦੇ ਜੋ ਬ੍ਰਹਮਲੀਨਤਾ ਦੀ ਮਿਤੀ ਉਹ ਵੀ ਲਿਖੀ ਹੋਈ ਹੈ। ਤੇ ਇਸ ਗੁਰਦੁਆਰਾ ਸਾਹਿਬ ਦੀਆਂ ਸੱਤੇ ਮੰਜ਼ਿਲਾਂ ਦੇ ਦਰਸ਼ਨ ਕਰਨ ਲਈ ਤੁਸੀਂ ਮੇਰੇ ਚੈਨਲ ਦੇ ਉੱਪਰ ਬਣੀ ਵੀਡੀਓ ਦੇਖ ਸਕਦੇ ਹੋ। ਦੇਖੋ ਜੀ ਗੁਰੂ ਘਰ ਸੰਗਤ, ਗੁਰੂ ਦੇ ਪਿਆਰੇ ਦਰਸ਼ਨ ਕਰਨ ਲਈ ਆ ਰਹੇ ਨੇ ਨਿਰੰਤਰ। ਆਹ ਦੇਖੋ ਜੀ ਸੰਗਤ, ਇਹ ਵੀ ਪੇਦਨ ਤੋਂ ਆਈ ਹੈ ਗੁਰੂ ਘਰ ਦੇ ਦਰਸ਼ਨ ਕਰਨ ਲਈ। ਦੇਖੋ ਤੁਸੀਂ ਕਰੋ ਦਰਸ਼ਨ ਜੀ। ਇਹ ਵੀ ਵੀਰ ਆਏ ਨੇ ਪੇਦਨ ਤੋਂ, ਨਾਲ ਬੱਚੇ। ਮੈਮ ਇੱਧਰ ਦੇਖੋ ਜੀ। ਹਾਂਜੀ, ਕਰੇ ਦਰਸ਼ਨ ਤੁਸੀਂ? ਜਾ ਰਹੇ ਨੇ ਜੀ, ਠੀਕ ਹੈ ਜੀ। ਹੁਣ ਆਪਾਂ ਦਰਵਾਜ਼ੇ ਦੇ ਕੋਲ ਆ ਗਏ ਜਿੱਥੇ ਸੰਤ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲਿਆਂ ਨੇ ਲੰਗਰ ਲਾਇਆ ਹੋਇਆ। ਇਹ ਖੱਬੇ ਹੱਥ ਸ਼ਿਵ ਮੰਦਿਰ ਦੇ ਵਿੱਚ ਲੰਗਰ ਚੱਲਦਾ ਜਿਹੜਾ ਬਾਬਾ ਹਰਨੇਕ ਸਿੰਘ ਜੀ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅੱਜ। ਦੇਖੋ ਜੀ, ਆਹ ਦੇਖੋ ਜੀ, ਇਹ ਲੰਗਰ ਚੱਲ ਰਿਹਾ ਲਗਾਤਾਰ ਦਸ ਜੁਲਾਈ ਤੋਂ ਲੰਗਰ ਚੱਲ ਰਿਹਾ, ਲਗਭਗ ਇੱਕ ਮਹੀਨਾ ਹੋ ਗਿਆ ਇਹ ਲੰਗਰ ਚੱਲਦੇ ਨੂੰ। ਇਹ ਸਾਰੀ ਪ੍ਰਬੰਧਕ ਕਮੇਟੀ ਹੈ ਤੇ ਮੀਂਹ ਕਣੀ ਤੋਂ ਬਚਾਓ ਵਾਸਤੇ ਇਹ ਇੱਥੇ ਪੱਕੇ ਲੈਂਟਰ ਦੇ ਨੀਚੇ ਸ਼ਿਵ ਮੰਦਿਰ ਦੇ ਵਿੱਚ ਇਹ ਲੰਗਰ ਲਾਇਆ ਗਿਆ। ਇੱਕ ਬਲੱਡ ਡੋਨੇਸ਼ਨ ਇਹ ਹੈ, ਬਲੱਡ ਡੋਨੇਸ਼ਨ ਕੈਂਪ, ਇੱਥੇ ਵੀ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਸੇਵਾ ਚੱਲ ਰਹੀ ਹੈ। ਇਹ ਦਰਵਾਜ਼ੇ ਦੇ ਬਿਲਕੁਲ ਨਾਲ ਲੱਗਦਾ। ਇੱਥੇ ਬਹੁਤ ਸਾਰੇ ਲੱਗੇ ਨੇ ਜਿਹੜੇ ਬਲੱਡ ਡੋਨੇਸ਼ਨ ਕੈਂਪ। ਉਹ ਦੇਖੋ, ਜਦੋਂ ਆਪਾਂ ਦਰਵਾਜ਼ੇ 'ਚੋਂ ਬਾਹਰ ਨਿਕਲਦੇ ਹਾਂ ਫੇਰ ਵੀ ਬਲੱਡ ਡੋਨੇਸ਼ਨ ਕੈਂਪ ਸਾਨੂੰ ਸਾਹਮਣੇ ਦਿਖਾਈ ਦਿੰਦਾ। ਦੇਖੋ, ਤੇ ਸੰਗਤ ਆ ਕੇ ਖੂਨਦਾਨ ਕਰਦੀ ਹੈ ਤੇ ਖੂਨਦਾਨ ਇੱਕ ਜਿਵੇਂ ਕਹ ਲਓ ਮਹਾਂਦਾਨ ਹੈ। ਸੰਗਤ ਇਹ ਵੀ ਸਾਡੇ ਨੇੜੇ ਆਈ ਹੈ, ਇਹ ਵੀ ਤੁਹਾਨੂੰ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਨ ਦੀ ਵਧਾਈ ਦੇਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੀ ਸੰਗਤਾਂ ਨੂੰ ਸੰਤ ਬਾਬਾ ਈਸਰ ਸਿੰਘ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਸੰਗਤ ਬਹੁਤ ਹੁੰਮ ਹੁਮਾ ਕੇ ਆਈ ਹੈ, ਬਹੁਤ ਸੇਵਾ ਕੀਤੀ ਸੰਗਤ ਨੇ, ਤਾਂ ਚੜ੍ਹਦੀਆਂ ਕਲਾ ਬਖਸ਼ੇ ਪਰਮਾਤਮਾ, ਤੰਦਰੁਸਤੀਆਂ ਬਖਸ਼ੇ।
ਲਓ ਜੀ, ਹੁਣ ਇਹ ਸੰਤ ਬਾਬਾ ਹਰਨੇਕ ਸਿੰਘ ਜੀ ਦਾ ਜਿਹੜਾ ਲੰਗਰ ਹੈ ਉੱਥੇ ਪਹੁੰਚੇ ਆਪਾਂ। ਇੱਥੇ ਆਪਾਂ ਨੂੰ ਬੁਲਾਇਆ ਗਿਆ ਸੀ ਸਪੈਸ਼ਲ ਵੀ ਜ਼ਰੂਰ ਆ ਕੇ ਜਾਇਓ, ਵੀ ਕਵਰੇਜ ਕਰਿਓ। ਦੇਖੋ ਹੁਣ ਇੱਥੇ ਪ੍ਰਬੰਧਕ ਆਪਾਂ ਨੂੰ ਕੀ ਜਾਣਕਾਰੀ ਦੇਣਗੇ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਦੋਸਤੋ, ਆਪਾਂ ਪਹੁੰਚੇ ਹਾਂ ਸੰਤ ਬਾਬਾ ਹਰਨੇਕ ਸਿੰਘ ਜੀ ਦੇ ਲੰਗਰ ਜਿਹੜਾ ਆਲੋਵਾਲ ਦੇ ਵਿੱਚ ਚਲਾਇਆ ਗਿਆ, ਉੱਥੇ ਪਹੁੰਚੇ ਹਾਂ ਜਿੱਥੇ ਬੀਬੀਆਂ ਸੇਵਾ ਕਰ ਰਹੀਆਂ ਨੇ ਮਾਈਆਂ। ਕਈ ਦਿਨਾਂ ਤੋਂ ਨਿਰੰਤਰ ਇਹ ਲੰਗਰ ਚੱਲ ਰਹੇ ਨੇ, ਲਗਭਗ ਦਸ ਜੁਲਾਈ ਤੋਂ ਲੰਗਰ ਚੱਲ ਰਹੇ ਨੇ ਇੱਥੇ ਬਾਬਾ ਹਰਨੇਕ ਸਿੰਘ ਜੀ ਦੇ। ਤੁਸੀਂ ਦੇਖੋ ਮਾਈਆਂ ਲਗਾਤਾਰ ਸੇਵਾ ਨਿਭਾ ਰਹੀਆਂ ਨੇ। ਇੱਥੇ ਪ੍ਰਸਾਦੇ ਵਗੈਰਾ ਬਣਦੇ ਨੇ ਤੇ ਇੱਥੇ ਵਰਤਾਏ ਜਾਂਦੇ ਨੇ। ਅੱਗੇ ਤੁਹਾਨੂੰ ਦਿਖਾਉਂਦੇ ਆ ਪੰਡਾਲ, ਪੰਡਾਲ ਜਿੱਥੇ ਫਿਰ ਜਿਹੜੀ ਪ੍ਰਸਾਦੇ ਦੀ ਜਾਂ ਲੰਗਰ ਦੀ ਸੇਵਾ ਚੱਲਦੀ ਹੈ। ਇਹ ਦੇਖੋ ਤੁਸੀਂ ਕਿੰਨੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਆ ਕੇ ਇੱਥੇ ਲੰਗਰ ਛਕਦੇ ਨੇ। ਇਹ ਸੰਤ ਬਾਬਾ ਹਰਨੇਕ ਸਿੰਘ ਜੀ ਦੇ ਜਿਹੜਾ ਲੰਗਰ ਹੈ ਉਹ ਤੁਸੀਂ ਦਰਸ਼ਨ ਕਰ ਰਹੇ ਹੋ। ਦੇਖੋ ਜੀ, ਇਹ ਸਾਰੇ ਸੇਵਾਦਾਰ ਨੇ ਜਿਹੜੇ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਨੇ ਨਿਰੰਤਰ। ਦੇਖੋ ਜਿਵੇਂ ਤੁਸੀਂ ਨਹਿਰ ਦੇ ਕਿਨਾਰੇ ਪਹਿਲਾਂ ਦੇਖਿਆ ਲੰਗਰ ਪਕੌੜਿਆਂ ਜਲੇਬੀਆਂ ਦਾ ਚੱਲਦਾ, ਇਹ ਜਿਹੜੇ ਸੇਵਾਦਾਰ ਨੇ ਉੱਥੋਂ ਲੰਗਰ ਦੀ ਸੇਵਾ ਕਰਕੇ ਹੁਣ ਗੁਰੂ ਘਰ ਦੇ ਦਰਸ਼ਨ ਕਰਨ ਲਈ ਆਏ ਨੇ ਆਲੋਵਾਲ। ਦੇਖੋ ਜੀ, ਜਿਹੜਾ ਤੁਸੀਂ ਲੰਗਰ ਚੱਲਦਾ ਦੇਖਿਆ ਬਾਹਰ, ਉੱਥੇ ਸਕੰਜਵੀ ਦਾ ਜਿਹੜਾ ਲੰਗਰ ਹੈ ਇਹ ਚੱਲਦਾ। ਦੇਖੋ ਸਕੰਜਵੀ ਲਈ ਜਿਹੜਾ ਨਿੰਬੂਆਂ ਦਾ ਐਕਸਟ੍ਰੈਕਟ ਹੈ ਜਾਂ ਨਿੰਬੂ ਦਾ ਪਾਣੀ ਹੈ, ਉਹਨੂੰ ਕੱਢਣ ਲਈ ਇਹ ਆਟੋਮੈਟਿਕ ਮਸ਼ੀਨ ਕੱਢਦੀ ਹੈ, ਆਪ ਇਹ ਕੱਟਦੀ ਹੈ ਤੇ ਆਪ ਇਹ ਨਿਚੋੜਦੀ ਹੈ, ਸਿਰਫ ਇਹਦੇ ਵਿੱਚ ਪਾਉਣਾ ਹੈ। ਦੇਖੋ ਤੁਸੀਂ ਮਸ਼ੀਨ ਕਿੰਨੀ ਸੋਹਣੀ ਹੈ ਇਹ। ਇਸੇ ਕਰਕੇ ਹੀ ਜਿਹੜਾ ਬਾਹਰ ਜਿਹੜਾ ਇਹ ਲੰਗਰ ਚੱਲ ਰਿਹਾ ਉੱਥੇ ਜਿਹੜੀ ਨਿੰਬੂ ਪਾਣੀ ਦੀ ਜਿਹੜੀ ਡਿਮਾਂਡ ਹੈ ਉਹਨੂੰ ਪੂਰਾ ਕਰ ਸਕੇ ਨੇ। ਇਹ ਇਲੈਕਟ੍ਰੋਨਿਕ ਮਸ਼ੀਨ ਹੈ ਜੀ। ਇਹ ਦਰਵਾਜ਼ੇ ਦੇ ਬਾਹਰਲੇ ਪਾਸੇ ਲੱਗਿਆ ਹੋਇਆ ਜੀ ਸਕੰਜਵੀ ਦਾ ਲੰਗਰ। ਕਿੰਨੇ ਦਿਨਾਂ ਤੋਂ ਲੱਗਿਆ ਵੀਰ ਜੀ ਇਹ? ਤਿੰਨ ਦਿਨਾਂ ਤੋਂ ਨਿਰੰਤਰ ਇਹ ਲੰਗਰ ਚੱਲ ਰਿਹਾ। ਦੇਖੋ ਕਿੰਨੇ ਸੇਵਾਦਾਰ ਇਹ ਇਸ ਸਾਈਡ ਦੇ ਉੱਤੇ। ਇਹ ਸਭ ਤੋਂ ਮਤਲਬ ਜ਼ਿਆਦਾ ਜ਼ਰੂਰਤ ਵਾਲੀ ਚੀਜ਼ ਹੈ ਜਿਹੜਾ ਨਿੰਬੂ ਪਾਣੀ, ਕਿਉਂਕਿ ਗਰਮੀ ਬਹੁਤ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਤੇ ਇੱਥੇ ਸੇਵਾ ਨਿਰੰਤਰ ਚੱਲਦੀ ਰਹੀ ਹੈ।
ਆਹ ਦੇਖੋ ਦੋਸਤੋ, ਵੀਰਾਂ ਦਾ ਪਿਆਰ ਦੇਖੋ। ਅਸੀਂ ਇੱਥੋਂ ਗੁਜ਼ਰ ਰਹੇ ਸੀ ਤਾਂ ਵੀਰੇ ਖਾਸ ਤੌਰ ਤੇ ਸਾਨੂੰ ਬਰਫੀ ਲਿਆ ਕੇ ਖਵਾਈ ਆ। ਆਹ ਦੇਖੋ, ਬਰਫੀ ਵੀ ਹੋਮਮੇਡ ਹੈ। ਆਹ ਦੇਖੋ, ਬਹੁਤ ਪਿਆਰ ਦਿੱਤਾ ਵੀਰਾਂ ਨੇ। ਆਹ ਦੇਖੋ ਜੀ, ਪੇਦਣ ਤੋਂ ਪੇਦਣ ਤੋਂ ਆਈ ਆ ਸੰਗਤ, ਸੇਵਾਦਾਰ ਜਿਹੜੇ ਇੱਥੇ ਸੇਵਾ ਕਰ ਰਹੇ ਨੇ। ਲਓ ਜੀ, ਇਹ ਲੰਗਰ ਦੇ ਕੋਲੋਂ ਜਿਹੜੀ ਸੰਗਤ ਲੰਘ ਰਹੀ ਹੈ ਗੁਰਦੁਆਰਾ ਭੋਰਾ ਸਾਹਿਬ ਦੇ ਦਰਸ਼ਨ ਕਰਨ ਲਈ, ਤੁਸੀਂ ਉਹ ਦਰਸ਼ਨ ਕਰ ਰਹੇ ਹੋ। ਆਹ ਦੇਖੋ ਜੀ, ਖਾਲਸਾ ਜੀ ਹੁਣ ਆਏ ਨੇ ਗੁਰੂ ਘਰ ਦੇ ਦਰਸ਼ਨ ਕਰਕੇ। ਦੇਖੋ ਜੀ, ਛੋਟੇ ਛੋਟੇ ਬੱਚੇ ਇਹ ਵੀ ਬਾਬਾ ਜੀ ਦਾ ਜਨਮ ਦਿਨ ਮਨਾਉਣ ਲਈ ਆਏ ਨੇ। ਨਾਲੇ ਕਹਿੰਦਾ ਆਪਣੀ ਸਾਈਕਲ ਹੀ ਤੇ ਜਾਊਂ ਮੈਂ ਤਾਂ। ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੇ ਜਨਮ ਦਿਹਾੜੇ ਤੇ ਸਾਰੀ ਆਈ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨੇ ਡਿਸਪਲਿਨ 'ਚ ਰਹਿ ਕੇ ਸਾਰਾ ਆਪਣਾ ਆਨੰਦ ਮਾਣਿਆ ਹੈ ਨਾ। ਬਾਬਾ ਜੀ ਦਾ ਧੰਨਵਾਦ ਆ ਜਿਹੜੇ ਜਗ੍ਹਾ ਜਗ੍ਹਾ ਤੇ ਲੰਗਰ ਵਰਤਾ ਰਹੇ ਨੇ, ਬਾਬਾ ਹਰਨੇਕ ਸਿੰਘ ਲੰਗਰਾਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।